ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਜਿਵੇਂ ਤੁਹਾਡੇ ਲਈ ਹਰ ਵਾਰ ਇੱਕ ਵਧੀਆ ਸ਼ਖਸੀਅਤ ਲੈ ਕੇ ਆਉਣੇ ਜੀ ਇੰਟਰਵਿਊ ਦੇ ਵਿੱਚ, ਅੱਜ ਵੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਮੇਨ ਪ੍ਰਧਾਨ ਨੇ ਜੀ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ। ਜਿਹੜੀ ਅੱਜ ਅੱਜ ਕੱਲ੍ਹ ਆਪਣੀ ਕਿਸਾਨਾਂ ਪ੍ਰਤੀ ਖੁੰਡ ਚਰਚਾ ਚੱਲ ਰਹੀ ਹੈ ਜੀ, ਉਹਨਾਂ ਦੇ ਵੀ ਸਵਾਲਾਂ ਦੇ ਜਵਾਬ ਅਸੀਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤੋਂ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਹਾਂਜੀ ਡੱਲੇਵਾਲ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪੁੱਛਣਾ ਚਾਹਾਂਗੇ ਜੀ, ਜਿਹੜਾ ਹੁਣ ਮਤਲਬ ਆਪਣਾ ਚੋਣ ਜ਼ਾਬਤਾ ਲੱਗਿਆ ਹੋਇਆ ਜੀ, ਚੋਣ ਜ਼ਾਬਤਾ ਲੱਗਣ ਦੇ ਬਾਵਜੂਦ ਵੀ ਆਪਣਾ ਜਿਹੜਾ ਜੀ ਉੱਥੇ ਦੋ ਪੁਆਇੰਟ ਜ਼ੀਰੋ ਜਿਹੜਾ ਕਿਸਾਨ ਮੋਰਚਾ ਚੱਲ ਰਿਹਾ ਜੀ, ਹੁਣ ਜਿਵੇਂ ਆਪਾਂ ਜਿਹੜਾ ਪ੍ਰੋਟੈਸਟ ਹੈ ਜੀ, ਉਹ ਕਿਹਦੇ ਸਾਹਮਣੇ ਕਰ ਰਹੇ ਹਾਂ ਜੀ?
ਦੇਖੋ, ਅੰਦੋਲਨ ਪਤਾ ਕੀ ਹੈ, ਅੰਦੋਲਨ ਦੀ ਸ਼ੁਰੂਆਤ ਜਦੋਂ ਕੀਤੀ ਹੈ ਉਦੋਂ ਮੌਜੂਦਾ ਸਰਕਾਰ ਜਿਹਨੇ ਸਾਡੇ ਨਾਲ ਕਮਿਟਮੈਂਟਸ ਕੀਤੀਆਂ, ਵਾਅਦੇ ਕੀਤੇ ਸੀ, ਉਹ ਸਰਕਾਰ ਨੂੰ ਅਸੀਂ ਵਾਅਦੇ ਯਾਦ ਕਰਾਉਣਾ ਸਾਡੀ ਸਮੇਂ ਦੀ ਲੋੜ ਸੀ, ਜਿਸ ਲੋੜ ਦੇ ਵਿੱਚੋਂ ਅਸੀਂ ਇਸ ਅੰਦੋਲਨ ਦੀ ਸ਼ੁਰੂਆਤ ਕੀਤੀ ਔਰ ਪੂਰਾ ਇੱਕ ਮਹੀਨਾ ਪਹਿਲਾਂ, ਇੱਕ ਮਹੀਨੇ ਤੋਂ ਵੀ ਕੁਝ ਦਿਨ ਵੱਧ ਅਸੀਂ ਪਹਿਲਾਂ ਅੰਦੋਲਨ ਸਟਾਰਟ ਕੀਤਾ।
ਹਾਂਜੀ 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 ਠੀਕ ਹੈ ਜੀ।
ਤਾਂ ਜਦੋਂ ਸਰਕਾਰ ਨੇ ਇਸ ਅੰਦੋਲਨ ਨੂੰ ਲਮਕਾ ਕੇ ਜਾਣਬੁੱਝ ਕੇ ਮਸਲਿਆਂ ਦਾ ਹੱਲ ਨਾ ਕਰਕੇ ਲਮਕਾ ਕੇ ਲੈ ਕੇ ਗਈ ਹੈ।
ਹਾਂਜੀ ਠੀਕ ਹੈ ਜੀ।
ਹੁਣ ਜਿਹੜੀ ਆ ਗਈ ਗੱਲ ਅੱਗੇ ਕਿ ਦੇਖੋ, ਜਿੰਨੀ ਦੇਰ ਤੱਕ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਉਸ ਆਪਦੇ ਅੰਦੋਲਨ ਨੂੰ ਪੋਸਟਪੋਨ ਕਿਸੇ ਕੀਮਤ ਦੇ ਉੱਤੇ ਨਹੀਂ ਕਰਾਂਗੇ।
ਹਾਂਜੀ ਹਾਂਜੀ
ਕਿਉਂ ਨਹੀਂ ਕਰਾਂਗੇ?
ਹਾਂਜੀ
ਅਸੀਂ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਹਾਂ ਕਿ ਕਿਸਾਨ ਸਰਕਾਰਾਂ ਦੇ ਏਜੰਡੇ ਤੇ ਨਹੀਂ, ਸਰਕਾਰ ਕਿਸੇ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਨਹੀਂ, ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਨੇ ਕਾਰਪੋਰੇਟ ਲੋਕ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਉਲਾਂਭਾ ਦਿੰਦੇ ਆ ਰਹੇ ਹਾਂ, ਇੱਕ ਵੱਡਾ ਮਤਲਬ ਲੋਕਾਂ ਦਾ ਸਰਕਾਰ ਦੇ ਉੱਤੇ ਇਤਰਾਜ਼ ਹੈ।
ਹਾਂਜੀ
ਹੁਣ ਸਵਾਲ ਹੈ ਕਿ ਅੱਜ ਵਕਤ ਹੈ ਕਿ ਕਿਸਾਨ ਪੋਲੀਟੀਕਲ ਧਿਰਾਂ ਦੇ ਏਜੰਡੇ ਤੇ ਕਿਵੇਂ ਲਿਆਉਣਾ ਹੈ।
ਹਾਂਜੀ ਹਾਂਜੀ
ਉਹ ਅੱਜ ਇੱਕ ਸੁਨਹਿਰਾ ਮੌਕਾ ਹੈ।
ਹਾਂਜੀ
ਉਧਰਲੇ ਪਾਸੋਂ ਅੰਦੋਲਨ ਹੋ ਰਿਹਾ ਹੈ, ਇਧਰਲੇ ਪਾਸੋਂ ਸਰਕਾਰ ਚੋਣਾਂ 'ਚ ਹੈ।
ਹਾਂਜੀ ਠੀਕ ਹੈ ਜੀ।
ਜਦੋਂ ਅਸੀਂ ਅੰਦੋਲਨ ਕਰ ਰਹੇ ਹਾਂ ਤਾਂ ਇਹਨਾਂ ਹਾਲਾਤਾਂ ਦੇ ਵਿੱਚ ਹਰ ਪੋਲੀਟੀਕਲ ਪਾਰਟੀ ਦੀ ਮਜਬੂਰੀ ਬਣੇਗੀ ਕਿ ਕਿਸਾਨਾਂ ਦੇ ਇਹਨਾਂ ਮੁੱਦਿਆਂ ਦੇ ਬਾਰੇ ਉਹ ਆਪਦਾ ਆਪਦੀ ਕੋਈ ਨਾ ਕੋਈ ਨੀਤੀ, ਆਪਦੀ ਕੋਈ ਪਾਲਿਸੀ, ਆਪਦੇ ਵਿਚਾਰ ਸਪਸ਼ਟ ਕਰਨ ਕਿ ਉਹਨਾਂ ਦੀ ਪਾਲਿਸੀ ਦਾ ਸਟੈਂਡ ਕੀ ਹੈ ਪਾਰਟੀ ਦਾ।
ਹਾਂਜੀ ਠੀਕ ਹੈ ਜੀ। ਹਾਂਜੀ।
ਹੁਣ ਉਹ ਜਦੋਂ ਪਾਰਟੀ ਦਾ ਸਟੈਂਡ ਕਲੀਅਰ ਕਰਨਗੇ ਤਾਂ ਉਹ ਉਹਨਾਂ ਦੇ ਚੋਣ ਮੈਨੀਫੈਸਟੋ 'ਚ ਕਲੀਅਰ ਕਰਨਗੇ।
ਠੀਕ ਹੈ ਜੀ।
ਜਦੋਂ ਚੋਣ ਮੈਨੀਫੈਸਟੋ ਦੇ ਵਿੱਚ ਉਹਨੇ ਕਲੀਅਰ ਹੋ ਕੇ ਉਹਨਾਂ ਦੇ ਉਹਨਾਂ ਦੇ ਮਨਸ਼ੇ ਨੇ ਆਉਣਾ ਹੈ, ਉਹਨਾਂ ਦੇ ਉਹਨਾਂ ਦੇ ਸਟੈਂਡ ਨੇ ਆਉਣਾ ਹੈ,
ਹਾਂਜੀ
ਉਹਦੇ ਤੇ ਫਿਰ ਡਿਬੇਟਾਂ ਹੋਣੀਆਂ ਚੈਨਲਾਂ ਤੇ ਕਿ ਜੀ ਆਹ ਫਲਾਨੀ ਪਾਰਟੀ ਨੇ ਕਿਸਾਨਾਂ ਨੂੰ ਆਹ ਦੇਣ ਦੀ ਗੱਲ ਕੀਤੀ ਹੈ, ਫਲਾਨੀ ਪਾਰਟੀ ਨੇ ਆਹ ਦੇਣ ਦੀ ਗੱਲ ਕੀਤੀ ਹੈ।
ਠੀਕ ਹੈ ਜੀ। ਬਿਲਕੁਲ ਜੀ। ਹਾਂਜੀ।
ਹੁਣ ਉਹ ਜਿੱਦੇ ਡਿਬੇਟ ਸ਼ੁਰੂ ਹੋਣੀ ਹੈ ਨਾ ਜੀ, ਉਹ ਬੜੀ ਇੰਪੋਰਟੈਂਟ ਚੀਜ਼ ਹੋਏਗੀ, ਕਿਉਂਕਿ ਬਹੁਤ ਸਾਰੇ ਬੁੱਧੀਜੀਵੀ ਨੇ।
ਹਾਂਜੀ ਠੀਕ ਹੈ ਜੀ। ਹਾਂਜੀ
ਅਸੀਂ ਅਸੀਂ ਕੀ ਮੰਗ ਰਹੇ ਹਾਂ? ਕਿਸਾਨਾਂ ਦਾ ਕਰਜ਼ਾ ਮਾਫ ਹੋਵੇ।
ਹਾਂਜੀ।
ਅਸੀਂ ਮੰਗਦੇ ਹਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ।
ਨਹੀਂ, ਇੱਕ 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 ਜੀ, ਇੱਕ ਤੁਹਾਡੀ ਗੱਲ ਰੋਕਦੇ ਹਾਂ ਜੀ। ਤੇ ਜਿਵੇਂ ਹੁਣ ਜੀ ਆਪਣੇ ਅਕਸਰੀ ਜਿਹੜੀ ਖੁੰਡ ਚਰਚਾ ਚੱਲਦੀ ਹੈ ਜੀ, ਆਪਾਂ ਪਿੰਡਾਂ 'ਚ ਮੋੜਾਂ ਤੇ ਸੁਣਦੇ ਹਾਂ, ਉਹ ਕਹਿੰਦੇ ਜੀ ਜੇ ਕਿਸਾਨ ਮਤਲਬ ਆਪਣਾ ਕਰਜ਼ਾ ਚੱਕਦਾ ਹੈ, ਕਿਸਾਨ ਆਪਦੇ ਜਿਵੇਂ ਵੱਡੇ ਵੱਡੇ ਆਪਦੇ ਸ਼ੌਂਕ ਪੂਰਦਾ ਜੀ, ਫਿਰ ਸਰਕਾਰ ਕਿਉਂ ਕਰਜ਼ਾ ਮਾਫ ਕਰੇ ਜੀ?
ਮੈਂ ਇਹੀ ਇਹੀ ਮੈਂ ਗੱਲ ਕਰਨੀ ਚਾਹ ਰਿਹਾ ਕਿ ਸਾਡੀਆਂ ਇਹ ਇਹ ਮੰਗਾਂ ਨੇ ਜਿਨ੍ਹਾਂ ਨੂੰ ਸਰਕਾਰ ਨੇ ਮੰਨਿਆ ਹੋਇਆ ਹੈ ਕਿ ਅਸੀਂ ਇਹਨਾਂ ਨੂੰ ਮਤਲਬ ਮਾਫ, ਕਰਜ਼ਾ ਵੀ ਮਾਫ ਕਰਾਂਗੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਵੀ ਦੇਵਾਂਗੇ, ਅਸੀਂ ਤੁਹਾਡਾ ਮਤਲਬ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ।
ਹਾਂਜੀ ਹਾਂਜੀ। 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 ਬਿਲਕੁਲ ਜੀ।
ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਹੋਏ ਨੇ ਪਹਿਲਾਂ, ਜਿਹੜੇ ਅਸੀਂ ਲੈ ਕੇ ਚੱਲੇ ਸੀ ਉਧਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਵਾਲ ਇਹ ਹੈ ਕਿ ਹੁਣ ਪੋਲੀਟੀਕਲ ਪਾਰਟੀਆਂ ਦੇ ਏਜੰਡਿਆਂ ਤੇ ਆਵਾਂਗੇ ਨਾ ਅਸੀਂ।
ਹਾਂਜੀ।
ਜਦੋਂ ਅਸੀਂ ਏਜੰਡੇ ਤੇ ਆ ਗਏ ਤਾਂ ਜਿਹੜੀਆਂ ਹਾਂ ਗੱਲਾਂ ਨੇ ਨਾ, ਜਿਹੜੇ ਸਵਾਲ ਹਾਂ ਨੇ, ਇਹਨਾਂ ਦਾ ਉੱਥੇ ਅਸੀਂ ਸਪਸ਼ਟ ਕਰਾਂਗੇ ਇੱਕ ਵੱਡੇ ਪਲੇਟਫਾਰਮ ਤੇ ਬੈਠ ਕੇ।
ਬਿਲਕੁਲ ਜੀ। ਠੀਕ ਹੈ ਜੀ।
ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਕਿਉਂ ਜ਼ਰੂਰੀ ਹੈ, ਕਿਉਂ?
ਹਾਂਜੀ।
ਤੁਹਾਡੀ ਗੱਲ ਚੋਂ ਗੱਲ ਹੈ।
ਹਾਂਜੀ।
ਅਸੀਂ ਜਦੋਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਆਉਂਦੀ ਹੈ, ਉਦੋਂ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਅਰਥ ਸ਼ਾਸਤਰੀ ਬੜਾ ਦੁਹਾਈ ਪਿੱਟਣੀ ਸ਼ੁਰੂ ਕਰ ਦਿੰਦੇ ਆ ਕਿ ਦੇਖੋ ਜੀ, ਇਹ ਤਾਂ ਐਡਾ ਵੱਡਾ ਮਤਲਬ ਖਜ਼ਾਨੇ ਤੇ ਬੋਝ ਪੈ ਜੂ।
ਬਿਲਕੁਲ ਜੀ। ਹਾਂਜੀ। ਬਿਲਕੁਲ।
ਹੁਣ ਉਹਨਾਂ ਤੇ ਮੇਰਾ ਸਵਾਲ ਹੈ ਤੇ ਅਸੀਂ ਉਹਨਾਂ ਉਹ ਉਹ ਡਿਬੇਟ 'ਚ ਸਵਾਲ ਉਠਾਵਾਂਗੇ ਕਿ ਜਿੱਦੇ ਕਾਰਪੋਰੇਟ ਧਿਰਾਂ ਦਾ, ਜਿਨ੍ਹਾਂ ਦੀ ਗਿਣਤੀ ਪੂਰੇ ਭਾਰਤ ਦੇ ਵਿੱਚ ਲਗਭਗ ਇੱਕ ਪਰਸੈਂਟ ਵੀ ਨਹੀਂ, ਔਰ ਜਿਹੜੇ ਕਿਸਾਨ ਆ ਜਿਨ੍ਹਾਂ ਦੀ ਗਿਣਤੀ ਸੱਠ ਪਰਸੈਂਟ ਹੈ, ਉਹਨਾਂ ਦਾ ਕਰਜ਼ਾ ਮਾਫ ਕਰਨ ਤੇ ਤਾਂ ਦੁਹਾਈ ਪਿੱਟੀ ਜਾਂਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਸੱਠ ਪਰਸੈਂਟ ਹੈ ਜੀ। ਠੀਕ ਹੈ ਜੀ।
ਲੇਕਿਨ ਕਾਰਪੋਰੇਟ ਲੋਕਾਂ ਦਾ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਮਾਫ ਕੀਤਾ।
ਠੀਕ ਹੈ ਜੀ।
ਹੁਣ ਜੇ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਹੈ ਤਾਂ ਕਿਸਾਨਾਂ ਦਾ ਕੋਈ ਇੱਕ ਗੱਲ।
ਹਾਂਜੀ। ਹਾਂਜੀ। ਹਾਂਜੀ।
ਨੰਬਰ ਦੋ, ਸਾਡਾ ਰਾਈਟ ਕਿਉਂ ਬਣਦਾ ਕਰਜ਼ਾ ਮਾਫ ਕਰਨ ਦੇ ਉੱਤੇ?
ਹਾਂਜੀ।
ਪਿੱਛੇ ਇੱਕ ਪਾਰਲੀਮੈਂਟ ਦੇ ਵਿੱਚ ਰਿਪੋਰਟਾਂ, ਦੋ ਰਿਪੋਰਟਾਂ ਆਈਆਂ ਨੇ।
ਹਾਂਜੀ।
ਇੱਕ ਰਿਪੋਰਟ 'ਚ ਤਾਂ ਇਹ ਕਿਹਾ ਕਿ ਦੋ ਹਜ਼ਾਰ ਸਤਾਰਾਂ ਤੱਕ ਕਿਸਾਨਾਂ ਨੂੰ ਇੰਨਾ ਲੁੱਟਿਆ ਗਿਆ ਕਿ ਪੰਦਰਾਂ ਲੱਖ ਕਰੋੜ ਰੁਪਈਆ ਫਸਲ ਦਾ ਭਾਅ ਨਾ ਦੇ ਕੇ ਕਿਸਾਨਾਂ ਨੂੰ ਘਾਟਾ ਪਾਇਆ ਗਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਵੀ ਪਾਰਲੀਮੈਂਟ ਦੇ ਵਿੱਚ ਪਾਈ ਰਿਪੋਰਟ ਹੈ।
ਠੀਕ ਹੈ ਜੀ।
ਇੱਕ ਰਿਪੋਰਟ ਨਵੀਂ ਆਈ ਜਿਹੜੀ 'ਚ ਇਹ ਕਿਹਾ ਕਿ ਬਾਈ ਤੋਂ ਤੇਈ ਦੇ ਵਿਚਾਲੇ ਇੱਕ ਸਾਲ 'ਚ
ਹਾਂਜੀ। ਹਾਂਜੀ।
ਕਿਸਾਨ ਨੂੰ ਉਹਦੀ ਫਸਲ ਦਾ ਪੂਰਾ ਭਾਅ ਨਾ ਦੇ ਕੇ, ਇੰਪੋਰਟ ਡਿਊਟੀ ਦੇ ਵਿੱਚ ਕੱਟ ਲਾ ਕੇ ਤੇ ਐਕਸਪੋਰਟ ਡਿਊਟੀ ਨੂੰ ਵਧਾ ਕੇ, ਇਸ ਤਰੀਕਿਆਂ ਦੇ ਨਾਲ ਜਿੰਨਾ ਦੇਸ਼ ਦੇ ਕਿਸਾਨ ਦਾ ਨੁਕਸਾਨ ਕੀਤਾ ਹੈ ਸਰਕਾਰ ਨੇ, ਉਹਦੀ ਉਹਦੀ ਜਦੋਂ ਕੈਲਕੂਲੇਸ਼ਨ ਹੋਈ ਹੈ, ਉਹ ਚੌਦਾਂ ਲੱਖ ਕਰੋੜ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਜੇ ਇੱਕ ਇੱਕ ਵਾਰੀ ਚ ਕਿਸਾਨ ਦਾ ਇੱਕ ਸਾਲ ਚ ਚੌਦਾਂ ਲੱਖ ਕਰੋੜ ਰੁਪਈਆ ਲੁੱਟ ਲਿਆ ਗਿਆ, ਉਹਨੂੰ ਘਾਟਾ ਪਾ ਦਿੱਤਾ ਗਿਆ, ਤਾਂ ਫਿਰ ਕਿਸਾਨ ਆਪਦੀ ਲੜਾਈ ਕਿਉਂ ਨਹੀਂ ਲੜੇਗਾ?
ਲੁੱਟ ਲਿਆ ਗਿਆ, ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਕਿਵੇਂ ਕਵਾਂਗੇ ਵੀ ਕਿਸਾਨ ਮਤਲਬ ਕਰਜ਼ਾ ਚੁੱਕ ਕੇ ਮਹਿੰਗੀਆਂ ਕੋਠੀਆਂ ਪਾਈ ਜਾਂਦੇ ਆ?
ਠੀਕ ਹੈ ਜੀ।
ਜੇ ਜੇਕਰ ਚੌਦਾਂ ਲੱਖ ਕਰੋੜ ਇੱਕ ਸਾਲ 'ਚ ਘਾਟਾ ਪਿਆ, ਤਾਂ ਜਦੋਂ ਤੋਂ ਕਿਸਾਨ ਖੇਤੀ ਕਰਨ ਲੱਗਿਆ, ਜਾਂ ਉਦੋਂ ਮਗਰੋਂ ਇਹ ਕਹਿ ਲਈਏ ਕਿ ਜਦੋਂ ਤੋਂ ਪ੍ਰਾਈਸ ਇੰਡੈਕਸ ਬਣਿਆ, ਜਾਂ ਉਦੋਂ ਵੀ ਬਾਅਦ ਕਹਿ ਲਈਏ ਕਿ ਜਦੋਂ ਦੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ, ਉਦੋਂ ਤੋਂ ਲੈ ਕੇ ਅੱਜ ਤੱਕ ਕਿਸਾਨ ਨੂੰ ਲਗਾਤਾਰ ਜੇ ਚੌਦਾਂ ਲੱਖ ਕਰੋੜ ਦਾ ਘਾਟਾ ਜੋੜਦੇ ਜਾਈਏ, ਚੌਦਾਂ ਲੱਖ ਕਰੋੜ ਦਾ ਘਾਟਾ ਜੋੜਦੇ ਜਾਈਏ, ਕਿੱਡੀ ਵੱਡੀ ਅਮਾਉਂਟ ਬਣਦੀ ਹੈ ਜਿਹੜੀ ਕਿਸਾਨ ਦੀ ਲੁੱਟ ਲਈ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। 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 ਬਿਲਕੁਲ ਜੀ।
ਹੁਣ ਉਹ ਸਾਡੀ ਲੁੱਟੀ ਤਾਂ ਮੁੜਨੀ ਚਾਹੀਦੀ ਹੈ ਨਾ।
ਹਾਂਜੀ।
ਸਰਕਾਰ ਸਾਡੇ ਨਾਲ ਟੇਬਲ ਤੇ ਬਹਿ ਜੇ, ਜੇ ਤਾਂ ਸਾਡਾ ਲੁੱਟਿਆ ਪੈਸਾ ਸਾਬਤ ਕਰ ਦਈਏ ਤਾਂ ਸਰਕਾਰ ਸਾਨੂੰ ਮੋੜੇ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਸਰਕਾਰ ਮੋੜਨ ਤੋਂ ਵੀ ਭੱਜਦੀ ਹੈ, ਤਾਂ ਫਿਰ ਘੱਟੋ ਘੱਟ ਸਾਡਾ ਜਿਹੜਾ ਕਰਜ਼ਾ ਮਾਫ ਕਰਨਾ ਤਾਂ ਬਣਦਾ ਹੈ ਨਾ।
ਹਾਂਜੀ। ਬਣਦਾ ਜੀ, ਬਣਦਾ।
ਸੋ ਇਹ ਗੱਲਾਂ ਨੇ।
ਹਾਂਜੀ, ਠੀਕ ਹੈ ਜੀ। ਇਹ ਤਾਂ ਤੁਹਾਡੀਆਂ ਗੱਲਾਂ ਨਾਲ ਮੈਂ ਬਿਲਕੁਲ ਸਹਿਮਤ ਹਾਂ ਜੀ। ਠੀਕ ਹੈ, ਜਿਵੇਂ ਹੁਣ ਜੀ ਆਪਣੇ ਅਕਸਰ ਹੀ ਜਿਵੇਂ ਹੁਣ ਗੱਲਾਂ ਚੱਲਦੀਆਂ ਨਾ ਜੀ, ਕਿ ਹੁਣ ਜਿਵੇਂ ਤੁਸੀਂ ਪਹਿਲਾਂ ਉਹਨਾਂ ਸਵਾਲਾਂ ਦੇ ਜਵਾਬ ਵੀ ਦੇ ਚੁੱਕੇ ਆ ਕਿ ਜਿਹੜੀ ਹੁਣ ਆਪਣਾ ਚੋਣ ਜ਼ਾਬਤਾ ਲੱਗਿਆ ਹੋਇਆ ਜੀ, ਠੀਕ ਹੈ ਜੀ, ਇਹ ਜਿਹੜੇ ਹੁਣ ਕਹਿੰਦੇ ਆਪਾਂ ਨੂੰ ਅਕਸਰ ਹੀ, ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ, ਉਹਦੇ ਲਈ ਵੀ ਮਾਫੀ ਚਾਹੁੰਦਾ, ਕਿ ਕਹਿੰਦੇ ਜੀ ਕਿਸਾਨ ਤਾਂ ਐਵੇਂ ਤੁਰੇ ਫਿਰਦੇ ਆ ਜੀ। ਸੁਣਦੇ ਹੀ ਆ ਜੀ ਆਪਾਂ ਆਮ ਅਕਸਰ ਗੱਲ ਚੱਲਦੀ ਹੈ ਨਾ ਜੀ। ਮੇਰੀ ਵੀ ਉਹਨਾਂ ਨਾਲ ਇਸੇ ਗੱਲ ਤੇ ਡਿਬੇਟ ਹੁੰਦੀ ਹੈ ਕਿ ਜੀ ਕੋਈ ਵੀ ਕਿਸੇ ਆਪਣੇ ਆਪ ਦੇ ਲਈ ਬਹੁਤ ਘੱਟ ਤੁਰਦੇ ਆ ਜਿਹੜੇ ਕਿਸਾਨ ਆ ਨਾ ਜੀ, ਕਿਸੇ ਦੇ ਹੱਕਾਂ ਲਈ ਤੁਰਦੇ ਆ ਜੀ। ਪਰ ਉਹ ਇਹ ਇਹ ਗੱਲ ਆਪਾਂ ਇੱਥੋਂ ਆਉਂਦੀ ਹੈ ਜੀ ਕਿ ਨਹੀਂ ਜੀ, ਜਿਵੇਂ ਹੁਣ ਤੁਸੀਂ ਕਿਹਾ ਜੀ ਕਿ ਹਾਂਜੀ ਜਿਹੜੀਆਂ ਮਤਲਬ ਅਸੀਂ ਸਰਕਾਰਾਂ ਸਾਹਮਣੇ ਆਪਣੀਆਂ ਡਿਬੇਟਾਂ ਰੱਖਾਂਗੇ, ਪਰ ਹੁਣ ਤਾਂ ਕਿਸੇ ਦੀ ਸਰਕਾਰ ਹੀ ਹੈ ਨਹੀਂ ਨਾ ਜੀ। ਰੌਲਾ ਇਹ ਹੈ ਜੀ, ਜਿਵੇਂ ਹੁਣ ਜਿਹੜੀ ਇਸ ਤੋਂ ਬਾਅਦ ਜਿਹੜੀ ਸਰਕਾਰ ਬਣੂਗੀ ਜੀ, ਕੀ ਉਹਦੇ ਸਾਹਮਣੇ ਵੀ ਇਹੀ ਮੰਗਾਂ ਰਹਿਣਗੀਆਂ ਜਾਂ ਆਪਾਂ ਮੰਗਾਂ ਉਹਨਾਂ ਨੂੰ ਬਦਲਾਂਗੇ ਜੀ?
ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋਣਾ ਚਾਹੀਦਾ, ਉਹ ਸਾਡੀ ਡਿਬੇਟ ਹੋਏਗੀ ਨਾ, ਡਿਬੇਟ ਦੇ ਵਿੱਚ ਇੱਕ ਆਮ ਪਬਲਿਕ ਪਲੇਟਫਾਰਮ ਦੇ ਉੱਤੇ ਲੋਕਾਂ ਦੇ ਸਾਹਮਣੇ, ਸੰਸਾਰ ਦੇ ਸਾਹਮਣੇ ਤਾਂ ਇੱਕ ਪਿਕਚਰ ਸਾਫ਼ ਕਰਾਂਗੇ, ਕਲੀਅਰ ਕਰਾਂਗੇ ਨਾ ਕਿ ਕਿਸਾਨ ਦਾ ਕਰਜ਼ਾ ਮਾਫ ਕਰਨਾ ਬਣਦਾ ਹੈ ਕਿ ਨਹੀਂ ਬਣਦਾ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਣਦਾ ਜੀ। ਹਾਂਜੀ,
ਅਸੀਂ ਉਸ ਡਿਬੇਟਾਂ ਦੇ ਵਿੱਚ ਐਡੇ ਵੱਡੇ ਪਲੇਟਫਾਰਮ ਤੋਂ ਪੂਰੀ ਦੁਨੀਆ ਦੇ ਸਾਹਮਣੇ ਤਾਂ ਇਹ ਗੱਲ ਲੈ ਕੇ ਆਵਾਂਗੇ ਨਾ, ਜਿਹੜੇ ਕਹਿੰਦੇ ਨੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣ ਨਾਲ ਸਤਾਰਾਂ ਲੱਖ ਕਰੋੜ ਦਾ ਬੋਝ ਪੈ ਸਕਦਾ ਹੈ, ਤਾਂ ਫਿਰ ਇਹ ਬੋਲਣ ਵਾਲੇ ਵੀ ਤਾਂ ਆਉਣਗੇ ਨਾ ਉਸ ਡਿਬੇਟ 'ਚ, ਜਿਹੜੇ ਕਹਿੰਦੇ ਨੇ ਬਿਲਕੁਲ ਝੂਠੀ ਗੱਲ ਹੈ, ਕੇਵਲ ਵੀਹ ਹਜ਼ਾਰ ਕਰੋੜ ਹੀ ਚਾਹੀਦਾ।
ਠੀਕ ਹੈ ਜੀ, ਓਕੇ ਜੀ ਠੀਕ ਹੈ ਜੀ, ਬਿਲਕੁਲ ਜੀ, ਹਾਂਜੀ,
ਤਾਂ ਉਹਨਾਂ ਡਿਬੇਟਾਂ ਨੇ ਇਹ ਨਿਤਾਰਾ ਕਰਨਾ ਹੈ।
ਠੀਕ ਹੈ ਜੀ।
ਤਾਂ ਕਿਸਾਨ ਦੀ ਜਿਹੜੀ ਹਕੀਕਤ ਹੈ ਉਹਨੇ ਪਿਕਚਰ ਨਿਕਲ ਕੇ ਸਾਹਮਣੇ ਆਉਣੀ ਹੈ।
ਬਿਲਕੁਲ ਠੀਕ ਹੈ ਜੀ।
ਔਰ ਉਸ ਨੇ ਉਸ ਪਿਕਚਰ ਨੇ ਜਿਹੜੀ ਤੁਸੀਂ ਗੱਲ ਕੀਤੀ ਵੀ ਸਰਕਾਰ ਕੋਈ ਨਹੀਂ ਹੋਣਾ, ਅਕਸਰ ਦੋ ਮਹੀਨਿਆਂ ਨੂੰ ਸਰਕਾਰ ਬਣਨੀ ਹੈ ਨਾ।
ਹਾਂਜੀ, ਬਿਲਕੁਲ ਜੀ।
ਜਦੋਂ ਜਿਨ੍ਹਾਂ ਦੇ ਅੱਜ ਏਜੰਡਿਆਂ 'ਚ ਅਸੀਂ ਆਵਾਂਗੇ, ਜਿਨ੍ਹਾਂ ਦੇ ਅਸੀਂ ਚੋਣ ਮੈਨੀਫੈਸਟੋ 'ਚ ਆਵਾਂਗੇ, ਉਹਨਾਂ ਨੂੰ ਇਹ ਵੀ ਤਾਂ ਪਤਾ ਲੱਗ
ਠੀਕ ਹੈ ਜੀ, ਉਹ ਮਤਲਬ ਆਪਣੇ ਵੋਟਾਂ ਲੈਣ ਦੇ ਲਈ ਜੋ ਏਜੰਡੇ ਤਿਆਰ ਕਰਨਗੇ ਜੀ।
ਹਾਂ, ਸਾਡਾ ਅੰਦੋਲਨ ਚੱਲ ਰਿਹਾ ਹੈ।
ਉਹੀ ਤੁਸੀਂ। ਹਾਂਜੀ ਹਾਂਜੀ।
ਉਹ ਉਹ ਆਪਦਾ ਆਪਣੇ ਆਪਦੀਆਂ ਮਤਲਬ ਜਿਹੜੇ ਏਜੰਡੇ ਤੈਅ ਕਰਨਗੇ, ਜਿਹੜੀਆਂ ਸਾਡੀਆਂ ਡਿਮਾਂਡਸ ਨੂੰ ਉਹ ਮਤਲਬ ਮੈਂਸ਼ਨ ਕਰਨਗੇ, ਫਿਰ ਉਹ ਬਾਉਂਡ ਹੋ ਜਾਣਗੇ ਕਿ ਅੰਦੋਲਨ ਚੱਲ ਰਿਹਾ ਹੈ।
ਠੀਕ ਹੈ ਜੀ,
ਉਹਨਾਂ ਨੂੰ ਸਾਡੇ ਅੰਦੋਲਨ ਨੂੰ ਸਮਾਪਤ ਕਰਾਉਣ ਲਈ ਸੱਤਾਧਾਰੀ ਧਿਰ ਜਿਹੜੀ ਮਰਜ਼ੀ ਆ ਜੇ, ਉਹਨੂੰ ਸਾਡੀਆਂ ਇਹਨਾਂ ਮੰਗਾਂ ਦੇ ਉੱਤੇ ਸਹਿਮਤੀ ਦੇਣੀ ਪੈਣੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਇਹ ਜਿਹੜਾ ਮਤਲਬ ਅੰਦੋਲਨ ਹੈ, ਇਹ ਐਵੇਂ ਨਹੀਂਗਾ, ਇਹ ਬੜੀ ਇੰਪੋਰਟੈਂਸ ਰੱਖਦਾ ਹੈ। ਇਹ ਇੱਕ ਵਿਲੱਖਣ ਤਰ੍ਹਾਂ ਦਾ ਅੰਦੋਲਨ ਹੈ, ਪਹਿਲੀ ਵਾਰੀ ਹੋ ਰਿਹਾ ਹੈ ਕਿ ਇੱਕ ਪਾਸੇ ਚੋਣਾਂ ਚੱਲਦੀਆਂ ਹੋਣ, ਇੱਕ ਪਾਸੇ ਅੰਦੋਲਨ ਚੱਲਦਾ ਹੋਵੇ, ਤੇ ਇਹ ਚੋਣਾਂ ਤੇ ਅੰਦੋਲਨ ਦੇ ਸੁਮੇਲ ਨੇ ਹੀ ਕਿਸਾਨ ਨੂੰ ਡਿਬੇਟ ਦਾ ਹਿੱਸਾ ਬਣਾਉਣਾ ਹੈ, ਤੇ ਇਸੇ ਨਾਲ ਹੀ ਇੱਕ ਵੱਡਾ ਪਲੇਟਫਾਰਮ ਤੇ ਕਿਸਾਨ ਨੂੰ ਜਾਣ ਦਾ ਮੌਕਾ ਮਿਲਣਾ।
ਠੀਕ ਹੈ ਜੀ। ਜ਼ਿਆਦਾਤਰ ਪਰ ਆਪਾਂ ਇਹ ਸੁਣਦੇ ਹਾਂ ਨਾ ਜੀ ਕਿ ਇਹ ਕਹਿੰਦੇ ਜਦੋਂ ਮਤਲਬ ਚੋਣਾਂ ਆ ਗਈਆਂ ਜੀ, ਹਰੇਕ ਜਣਾ ਇਹ ਆਖਣਾ ਕਿ ਜੀ ਮੈਂ ਤਾਂ ਵੋਟ ਪਾਉਣ ਘਰ ਚੱਲਿਆ, ਮੈਂ ਤਾਂ ਵੋਟ ਪਾਉਣ ਘਰ ਚੱਲਿਆ, ਫਿਰ ਉੱਥੇ ਕੌਣ ਰਹੂਗਾ ਜੀ?
ਨਹੀਂ, ਇਹ ਤੁਸੀਂ ਦੇਖੋਗੇ, ਅੱਗੇ ਵੀ ਵੋਟਾਂ ਆਉਂਦੀਆਂ ਰਹੀਆਂ, ਅੱਗੇ ਦੀਵਾਲੀਆਂ ਵੀ ਆਈਆਂ, ਅੱਗੇ ਲੋਹੜੀਆਂ ਵੀ ਆਈਆਂ, ਹਰੇਕ ਤਰ੍ਹਾਂ ਦੇ ਪ੍ਰੋਗਰਾਮ।
ਹਾਂਜੀ, ਹਾਂਜੀ, ਬਿਲਕੁਲ ਜੀ, ਹਾਂਜੀ,
ਉੱਥੇ ਸਾਡੇ ਕੋਲੇ ਬੈਠਣ ਵਾਲੇ ਇਹੋ ਜਿਹੇ ਸ਼ਖਸ ਮਿਲ ਜਾਣਗੇ ਤੁਹਾਨੂੰ, ਜਿਹੜੇ ਇਹ ਕਹਿ ਕੇ ਬੈਠੇ ਸੀ, ਕਿ ਜਿਨ੍ਹਾਂ ਦੇ ਘਰੇ ਦੁਖਾਂਤ ਵਾਪਰ ਗਏ, ਮੌਤ ਵਰਗੀਆਂ ਘਟਨਾਵਾਂ ਵਾਪਰ ਗਈਆਂ, ਲੇਕਿਨ ਅੰਦੋਲਨ ਛੱਡ ਕੇ ਨਹੀਂ ਆਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਗੇ ਨੂੰ ਵਧਿਆ ਅੰਦੋਲਨ ਕਿ ਘਟਿਆ ਜੀ?
ਅੰਦੋਲਨ ਤੁਸੀਂ ਵਾਧਿਆ ਦੀ ਇਹ ਲੈ ਲਓ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਦੋਵਾਂ ਥਾਵਾਂ ਤੇ ਅੰਦੋਲਨ ਸ਼ੁਰੂ ਹੋਇਆ ਸੀ।
ਬਿਲਕੁਲ ਜੀ।
ਹੁਣ ਉਹਦੇ ਬਰਾਬਰ ਪੈਰਲਲ ਅੰਦੋਲਨ ਡੱਬਵਾਲੀ ਬਾਰਡਰ ਤੇ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਰਤਨਪੁਰਾ, ਰਾਜਸਥਾਨ ਵਾਲੇ ਪਾਸੇ ਉਧਰ ਅੰਦੋਲਨ ਸ਼ੁਰੂ ਹੋ ਗਿਆ।
ਠੀਕ ਹੈ ਜੀ, ਬਿਲਕੁਲ ਜੀ, ਹਾਂਜੀ।
ਸੋ ਅੰਦੋਲਨ ਦਿਨੋਂ ਦਿਨ ਵੱਧ ਰਿਹਾ ਹੈ, ਲੋਕਾਂ ਦੀ ਆਮਦ, ਲੋਕਾਂ ਦੀ ਗਿਣਤੀ ਉੱਥੇ ਵੱਧ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਹਾਂਜੀ। ਇਹ ਤਾਂ ਚਲੋ ਜੀ ਆਪਣੇ ਜਿਵੇਂ ਕਿਸਾਨ ਅੰਦੋਲਨ ਦੇ ਪ੍ਰਤੀ ਸਵਾਲ ਜਵਾਬ ਹੋ ਗਏ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੋ ਤੁਹਾਡੀ ਸਿਹਤ ਦੇ ਹਿਸਾਬ ਨਾਲ ਹੈ ਨਾ ਜੀ। ਤੁਸੀਂ ਹੁਣ ਜਿਵੇਂ ਜੀ ਆਪਣੇ ਸਾਡੇ ਛੋਟੇ ਜਿਹੇ ਪਿੰਡ 'ਚ ਵੀ ਇੱਕ ਸਪੀਚ ਦੇਣ ਦੇ ਲਈ ਸਪੈਸ਼ਲ ਚੱਲ ਕੇ ਆਏ ਜੀ ਲੋਕਾਂ ਦੇ ਸੱਦੇ ਦੇ ਉੱਪਰ ਹੈ ਨਾ ਜੀ। ਇਹ ਫਿਰ ਤੁਸੀਂ ਥੋੜ੍ਹਾ ਜਿਹਾ ਸਵਾਲ ਹਟ ਕੇ ਜੀ, ਫਿਰ ਕਿਵੇਂ ਹੈਂਡਲ ਕਰਦੇ ਹੋ ਜੀ ਸਵੇਰ ਤੋਂ ਮਤਲਬ ਸ਼ਾਮ ਤੱਕ?
ਦੇਖੋ, ਸਵਾਲ ਕੀ ਹੈ ਕਿ ਇਸ ਪਿੰਡ ਦਾ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਇਹ ਸੀਗਾ, ਕਿ ਸਾਡੇ ਵਿੱਚ ਬੈਠ ਕੇ ਸਾਡੀ ਮੀਟਿੰਗ ਅਟੈਂਡ ਕਰੋ, ਸਾਡੇ ਨਾਲ ਕੁਝ ਵਿਚਾਰਾਂ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਔਰ ਉਹ ਸਾਡੀ ਮਜਬੂਰੀਆਂ ਇਹ ਸੀਗੀਆਂ ਕਿ ਸਾਡੇ ਟਾਈਮ ਹੀ ਇੰਨਾ ਮਤਲਬ ਬਿਜ਼ੀ ਸੀ, ਸ਼ਡਿਊਲ ਇੰਨਾ ਬਿਜ਼ੀ ਸੀਗਾ, ਕਿ ਸਾਨੂੰ ਇਹਨਾਂ ਨੂੰ ਟਾਈਮ ਨਹੀਂ ਸੀ ਦਿੱਤਾ ਜਾ ਰਿਹਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਇੱਥੇ ਤੱਕ ਅੱਜ ਕੁਦਰਤੀ ਬਣ ਗੱਲ ਇਹ ਬਣੀ ਸੀ ਕਿ ਜਲੰਧਰ ਸਿਓਂ ਸਾਡੇ ਪਿੰਡ ਇਕਾਈ ਦੇ ਪ੍ਰਧਾਨ ਨੇ ਭਾਗਸਰ ਦੇ, ਉਹ ਚੜ੍ਹਾਈ ਕਰ ਗਏ ਸੀ।
ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਦਾ ਅੱਜ ਭੋਗ ਸੀ, ਉਹਦੇ ਚੋਂ ਬਚਦਾ ਟਾਈਮ ਅਸੀਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਇੱਧਰ। ਹੁਣ ਮੈਨੂੰ ਉੱਥੋਂ ਮਤਲਬ ਸਾਡੇ ਜਿਹੜਾ ਖਨੌਰੀ ਬਾਰਡਰ ਤੋਂ ਬਾਰ-ਬਾਰ ਟੈਲੀਫੋਨ ਆ ਰਹੇ ਨੇ ਕਿ ਤੁਸੀਂ ਛੇਤੀ ਆਓ।
ਠੀਕ ਹੈ ਜੀ।
ਯਾਨੀ ਉੱਥੇ ਕੋਈ ਵਿਚਾਰ ਚਰਚਾ ਮੀਟਿੰਗ ਕਰਨੀ ਬਿੰਦੇ ਬਿੰਦੇ ਟਾਈਮ ਤਾਂ ਨਹੀਂ ਨਿਕਲਦਾ।
ਠੀਕ ਹੈ ਜੀ।
ਲੇਕਿਨ ਜਦੋਂ ਸਾਡੇ ਕਿਸਾਨ ਮਹਿਸੂਸ ਕਰਦੇ ਆ ਕਿ ਗੱਲਬਾਤ ਕਰਨੀ ਹੈ, ਫਿਰ ਵਿੱਚ ਦੀ ਟਾਈਮ ਕੱਢ ਕੇ ਭੱਜ ਨੱਸ ਕਰਕੇ ਉਹ ਕਰਨਾ ਪੈਂਦਾ।
ਹਾਂਜੀ ਠੀਕ ਹੈ ਜੀ। ਤੁਹਾਡਾ ਨਾ ਇਹ ਕੀਮਤੀ ਸਮਾਂ ਜਿਹੜਾ ਤੁਸੀਂ ਸਾਨੂੰ ਦਿੱਤਾ ਜੀ, ਉਹਦੇ ਲਈ ਧੰਨਵਾਦ ਹੈ। ਮੇਰਾ ਇੱਕ ਅਖੀਰਲਾ ਸਵਾਲ ਇਹ ਹੈ ਜੀ, ਜਦੋਂ ਮਤਲਬ ਨਵੀਂ ਸਰਕਾਰ ਬਣਦੀ ਹੈ ਜੀ, ਸੈਂਟਰ ਦੇ ਵਿੱਚ ਨਵੀਂ ਸਰਕਾਰ ਬਣਦੀ ਹੈ, ਆਪਣੇ ਜਿਹੜੇ ਇਹ ਆਪਾਂ ਉਹਨਾਂ ਪ੍ਰਤੀ ਆਪਾਂ ਰੱਖੇ ਹੋਏ ਆ ਨਾ ਜੀ, ਜਿਹੜਾ ਜੋ ਵੀ ਆਪਾਂ ਪਹਿਲਾਂ ਆਪਾਂ ਆਪਾਂ ਰੱਖਿਆ ਕਿ ਹਾਂਜੀ ਸਾਡਾ ਕਰਜ਼ਾ ਮਾਫੀ ਜਾਂ ਐਮਐਸਪੀ ਦਾ, ਇਹੀ ਰਹੂਗਾ ਕਿ ਨਵੇਂ ਕੋਈ ਹੋਰ ਆਪਾਂ ਤਿਆਰ ਕੀਤੇ ਜਾਣਗੇ?
ਦੇਖੋ, ਜਦੋਂ ਅੰਦੋਲਨ ਕਰੀਦਾ ਹੈ, ਅੰਦੋਲਨ ਕਰਨ ਮੌਕੇ ਕੁਝ ਮੰਗਾਂ ਬਿਲਕੁਲ ਕਲੀਅਰ ਕੱਟ ਮਤਲਬ ਅੰਦੋਲਨ ਤੋਂ ਪਹਿਲਾਂ ਸ਼ੁਰੂ ਕਰੀਆਂ ਜਾਂਦੀਆਂ।
ਹਾਂਜੀ ਠੀਕ ਹੈ ਜੀ।
ਔਰ ਮੰਗ ਪੱਤਰ ਭੇਜਿਆ ਜਾਂਦਾ, ਉਸੇ ਮੰਗ ਪੱਤਰ ਦੇ ਉੱਤੇ ਹੀ ਲੰਬਾ ਸਮਾਂ ਚਰਚਾ ਦੁਬਾਰਾ ਹੁੰਦੀ ਰਹਿੰਦੀ ਹੈ।
ਠੀਕ ਹੈ ਜੀ।
ਤੇ ਉਸ ਦੀ ਗੱਲ ਹੋਏਗੀ।
ਸਰਕਾਰ ਬਣਨ ਤੇ ਵੀ ਉਹੀ ਮੰਗਾਂ ਦੁਬਾਰੇ ਉਹਨਾਂ ਦੇ ਉੱਪਰ ਹੀ ਜੀ। ਠੀਕ ਹੈ ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਇੰਨਾ ਕੀਮਤੀ ਸਮਾਂ ਦੇਣ ਦੇ ਲਈ, ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਸਿਹਤ ਹਮੇਸ਼ਾ ਤੰਦਰੁਸਤ ਰਹੇ ਜੀ। ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।